ਇਹ ਜਿਹੜਾ ਪਿੰਡ ਦਾ ਬਾਜੀਗਰ ਆ ਨਾ ਸ਼ਾਵਾ, ਉਹਦੇ ਲੜਕੇ ਨੇ ਬਹੁਤ ਵਧੀਆ ਸ਼ੌਂਕ ਕੀਤਾ, ਕਹਿੰਦਾ ਮੈਂ ਵੀ ਖੇਡ ਕਰਨੀ ਆ। ਦਾਤਿਓ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਆਂ। ਇੰਨੀ ਪਾਰਟੀਆਂ ਸੱਦਣੀਆਂ ਤਿੰਨ ਬਹੁਤ ਔਖੀਆਂ ਆ, ਇਹਨੇ ਵੀ ਜਿਗਰਾ ਕੀਤਾ ਆ। ਠੀਕ ਆ, ਠੀਕ ਆ, ਕੋਈ ਗੱਲ ਨੀ, ਮਾਨਤਾ ਹੁੰਦਾ। ਇਹਦਾ ਵੀ ਖਰਚਾ ਬਹੁਤ ਹੋ ਜਾਣਾ ਦਾਤਿਓ। ਉਹ ਗੱਡੀਆਂ ਖੜੀਆਂ, ਗੱਡੀਆਂ 'ਚ ਤੇਲ ਪਵਾ ਕੇ ਲੈ ਕੇ ਗੱਡੀਆਂ ਇੱਥੇ ਤੱਕ ਖਰਚਾ ਇਹਨੇ ਦੇਣਾ ਆ। ਜਿੰਨਾ ਜਿੰਨਾ ਸਾਡਾ ਇੱਥੋਂ ਚੱਲ ਕੇ ਘਰੋਂ ਖਰਚਾ ਆ। ਇਹ ਤਿੰਨੇ ਹੀ ਆ, ਦੇਖ ਲਓ, ਇਹ ਵੀ ਛਾਲਾਂ ਵਧੀਆ ਲਾਉਂਦਾ ਰਿਹਾ ਇਲਾਕੇ 'ਚ। ਉਹ ਵੀ ਮੁੰਡਾ ਹੁਣ ਉਮਰ ਹੋਈ ਆ, ਉਹਦਾ ਵੀ ਚਰਨ ਸਿੰਘ, ਇਹਨੇ ਵੀ ਨਾਂ ਕੱਢਿਆ ਆ। ਦਾਤਿਓ, ਇਹ ਵੀ ਵਧੀਆ ਕੰਮ ਆਪਣੇ ਬਾਜੀ 'ਚ ਕਰਦੇ ਰਹੇ ਆ। ਹੁਣ ਵੀ ਦੇਖੋ ਇਹਨਾਂ ਨੇ ਕੋਸ਼ਿਸ਼ ਕੀਤੀ ਆ, ਕਹਿੰਦਾ ਸ਼ੌਂਕ ਕੀਤਾ ਆ ਵੀ ਅਸੀਂ ਵੀ ਖੇਡ ਕਰਨੀ ਆ। ਅਸੀਂ ਧੰਨਵਾਦ ਕਰਦੇ ਆ ਇਹਨਾਂ ਦਾ ਵੀ। ਲੈ ਵੇ ਕਿਹੜਾ ਖਿਡਾਰੀ ਖੇਡ ਕਰੂਗਾ? ਲਓ ਜੀ ਬਾਬਾ ਜੀ ਤੁਸੀਂ।
ਇਧਰੋਂ ਦੋ ਸੌ ਰੁਪਏ।
ਸੋ ਬਹੁਤ ਬਹੁਤ ਧੰਨਵਾਦ ਹੈ ਜੋ ਸਾਡੇ ਨਗਰ ਇਹ ਜਰਗੜੀ ਮੇਰੇ ਵੱਡੇ ਭਰਾ ਚਰਨ ਸਿੰਘ, ਉਹਨੇ ਬੜੇ ਦੂਰ ਤੱਕ ਛਾਲਾਂ ਲਾਈਆਂ। ਇਹਨਾਂ ਨੂੰ ਪਤਾ, ਇਹਨਾਂ ਦੇ ਬਜ਼ੁਰਗਾਂ ਨਾਲ ਛਾਲਾਂ ਲਾਈਆਂ ਉਹਨਾਂ ਨੇ। ਤੇ ਜਰਗੜੀ ਵਾਲੇ ਜਰਗੜੀ ਵਾਲੇ ਹੁੰਦੀ ਸੀਗੀ। ਉਹ ਤਾਂ ਹੁਣ ਚੜ੍ਹਾਈ ਕਰ ਗਿਆ। ਸਾਡਾ ਪਿਤਾ ਜੀ ਜੋਗਿੰਦਰ ਸਿੰਘ ਜੀ ਸਰਦਾਰ, ਉਹ ਵੀ ਚੜ੍ਹਾਈ ਕਰਕੇ। ਇਹ ਲੜਕਾ ਚਰਨ ਸਿੰਘ ਦਾ ਜੀ, ਆਹ ਕਹਿੰਦਾ ਨਾਮ ਰਣਜੀਤ ਸਿੰਘ ਕਾਲਾ, ਤੇ ਆਹ ਮੇਰਾ ਲੜਕਾ ਜੁਗਰਾਜ ਸਿੰਘ, ਤੇ ਇੱਕ ਆਹ ਮੇਰਾ ਲੜਕਾ, ਇਹਨੇ ਸੋਟੀਆਂ ਦੀ ਐਟਮ ਕਰਨੀ ਆ। ਆਹ ਮੇਰਾ ਪੋਤਰਾ ਵਾ, ਆਹ ਮੇਰਾ ਪੋਤਰਾ, ਤੇ ਇਹ ਪੜ੍ਹਦਾ ਵੀ ਆ ਬਾਰ੍ਹਵੀਂ ਚ। ਬਾਕੀ ਇਹ ਨਾਲ ਕਵੀਸ਼ਰੀ ਵੀ ਮੇਰੇ ਨਾਲ ਕਰਦਾ ਤੇ ਸਰੰਗੀ ਵੀ ਸਿੱਖਦਾ। ਤੇ ਇਹ ਅਸੀਂ ਸਾਡੀ ਰੂਹ ਭਰੀ ਆ, ਕਿਉਂਕਿ ਸਾਡੀ ਵੀ ਅੱਜ ਫੁਲਵਾੜੀ ਖਿੜੀ ਆ। ਤੇ ਅਸੀਂ ਇੱਕ ਕਵਿਤਾ ਛੋਟੀ ਜਿਹੀ ਪੜ੍ਹਨੀ ਆ ਕਵੀਸ਼ਰੀ ਦੇ ਰੂਪ ਦੇ ਵਿੱਚ। ਤੋ ਤੋ ਭਾਈ ਤੁਹਾਡੇ ਟਾਈਮ ਚੋਂ ਟਾਈਮ ਲੈ ਕੇ, ਹਾਂਜੀ, ਤੇ ਕਵਿਤਾ ਅਸੀਂ ਤਿੰਨਾਂ ਨੇ ਪੜ੍ਹਨੀ ਆ। ਆ ਮੈਂ ਦੱਸਦਾ, ਮੈਂ ਬੜਾ ਟਾਈਮ ਨਹੀਂ ਲਾਉਣਾ, ਨਹੀਂ ਢੋਲ ਦੀ ਲੋੜ ਨਹੀਂ। ਆਪਾਂ ਕਵੀਸ਼ਰੀ ਚ ਕਵਿਤਾ ਪੜ੍ਹਨੀ ਆ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਦਿਹਾੜੇ ਦੀ। ਉਹ ਕਵਿਤਾ ਉਸ ਵੇਲੇ ਦੀ ਪੜ੍ਹਨੀ ਆ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਾਛੀਵਾੜੇ ਦੇ ਘਣੇ ਜੰਗਲਾਂ ਵਿੱਚ ਸੁੱਤੇ ਔਰ ਸੰਗੀ ਸਰਬੰਸ ਵਾਰ ਕੇ ਦੇਸ਼ ਕੌਮ ਉੱਤੋਂ ਲੋਕਾਂ ਨੇ ਬੜੇ ਦਾਨ ਪੁੰਨ ਕੀਤੇ, ਸੋਨਾ ਚਾਂਦੀ ਹੀਰੇ ਮੋਤੀ ਲਾਲ ਜਵਾਹਰ ਦਾਨ ਕੀਤੇ। ਧੰਨ ਦਸਵੇਂ ਪਾਤਸ਼ਾਹ ਜੀ ਨੇ ਦੇਸ਼ ਕੌਮ ਤੋਂ ਸਰਬੰਸ ਵਾਰ ਦਿੱਤਾ। ਕਿਸੇ ਕਵੀ ਨੇ ਲਿਖਿਆ, ਦੇਸ਼ ਕੌਮ ਖਾਤਰ ਜੇਲ੍ਹਾਂ ਵਿੱਚ ਬਹਿ ਕੇ ਕਈਆਂ ਜ਼ਿੰਦਗੀ ਦੇ ਕਈ ਸਾਲ ਵਾਰੇ, ਕਈਆਂ ਝੂੰਡੀਆਂ ਫਾਂਸੀਆਂ ਨਾਲ ਪੀਂਘਾਂ, ਘਰ ਬਾਰ ਆਰਾਮ ਸੁਖਾਲ ਵਾਰੇ, ਦੁਨੀਆ ਆਪਣੇ ਲਾਲਾਂ ਦੇ ਸਿਰਾਂ ਉੱਤੋਂ ਭਰ ਭਰ ਕੇ ਲਾਲਾਂ ਦੇ ਥਾਲ ਵਾਰੇ ਐ, ਪਰ ਗੁਰੂ ਦਸ਼ਮੇਸ਼ ਦਾ ਧੰਨ ਜਿਗਰਾ ਜਿਹਨੇ ਦੁਨੀਆ ਦੇ ਲਾਲਾਂ ਤੋਂ ਲਾਲ ਵਾਰੇ। ਮੈਂ ਬੜਾ ਸਮਾਂ ਨਹੀਂ ਲਾਉਣਾ ਔਰ ਕਵਿਤਾ ਕਹਿ ਕੇ ਮਾਛੀਵਾੜੇ ਸੌਂ ਗਿਆ ਪੁੱਤਰਾਂ ਨਦਾਨੀ, ਬੜੇ ਪਿਆਰ ਨਾਲ ਇਹਨੂੰ ਸੁਣੀਏ।
ਉਹ ਆਇਆ ਚੱਲ ਚਮਕੌਰ ਤੋਂ ਇੱਕ ਸੰਤ ਸਿਪਾਹੀ, ਮਾਲਕ ਪੁਰੀ ਆਨੰਦ ਦਾ ਅੱਜ ਬਣਿਆ ਰਾਹੀ। ਮਾਲਕ ਪੁਰੀ ਆਨੰਦ ਦਾ ਅੱਜ ਬਣਿਆ ਰਾਹੀ। ਤੁਮਰੀ ਗਤ ਮਿਤ ਗੁਰੂ ਜੀ ਹੈ ਤੁਮ ਹੀ ਜਾਨੀ।
ਮਾਛੀਵਾੜੇ ਸੌ ਗਿਆ ਪੁੱਤਰਾਂ ਦਾ ਦਾਨੀ, ਮਾਛੀਵਾੜੇ ਸੌ ਗਿਆ ਪੁੱਤਰਾਂ ਦਾ ਦਾਨੀ।
ਉਹ ਆਇਆ ਚੱਲ ਚਮਕੌਰ ਤੋਂ ਇੱਕ ਸੰਤ ਸਿਪਾਹੀ, ਮਾਲਕ ਪੁਰੀ ਆਨੰਦ ਦਾ ਅੱਜ ਬਣਿਆ ਰਾਹੀ। ਮਾਲਕ ਪੁਰੀ ਆਨੰਦ ਦਾ ਅੱਜ ਬਣਿਆ ਰਾਹੀ। ਤੁਮਰੀ ਗਤ ਮਿਤ ਗੁਰੂ ਜੀ ਹੈ ਤੁਮ ਹੀ ਜਾਨੀ।
ਮਾਛੀਵਾੜੇ ਸੌ ਗਿਆ ਪੁੱਤਰਾਂ ਦਾ ਦਾਨੀ, ਮਾਛੀਵਾੜੇ ਸੌ ਗਿਆ ਪੁੱਤਰਾਂ ਦਾ ਦਾਨੀ।
ਹਾਂ ਦੇਖ ਪਵਿੱਤਰ ਜਗ੍ਹਾ ਨੂੰ ਮੱਲ ਲੈ ਟਿਕਾਣੇ, ਹੇਠਾਂ ਜੰਡ ਦੇ ਸੌ ਗਿਆ ਲਾ ਟਿੰਡ ਸਰਾਣੇ। ਹੇਠਾਂ ਜੰਡ ਦੇ ਸੌ ਗਿਆ ਲਾ ਟਿੰਡ ਸਰਾਣੇ। ਨਾ ਕੁਝ ਖਾਧਾ ਗੁਰਾਂ ਨੇ ਨਾ ਪੀਤਾ ਪਾਣੀ।
ਮਾਛੀਵਾੜੇ ਸੌ ਗਿਆ ਪੁੱਤਰਾਂ ਦਾ ਦਾਨੀ, ਮਾਛੀਵਾੜੇ ਸੌ ਗਿਆ ਪੁੱਤਰਾਂ ਦਾ ਦਾਨੀ।
ਕਿਉਂਕਿ ਮੈਂ ਸਫਾਈ ਅੰਤਰ ਹੀ ਪੜ੍ਹਾਇਆ ਇਹਨਾਂ ਤੋਂ, ਸਮਾਂ ਸੀਮਿਤ ਆ ਤੇ ਨਹੀਂ ਤਾਂ ਕਵਿਤਾ ਬਹੁਤ ਲੰਬੀ ਆ, ਤੇ ਉਹ ਕਿਤੇ ਸਮਾਂ ਮਿਲੇ ਆਪਣੇ ਨਗਰ ਦੇ ਵਿੱਚ ਫਿਰ ਆਪਾਂ ਹਾਜ਼ਰੀ ਭਰਾਂਗੇ। ਮਹਾਰਾਜ ਕਿਰਪਾ ਕਰੇ, ਗੁਰੂ ਰਵਿਦਾਸ ਮਹਾਰਾਜ ਗੁਰਪੁਰਬ ਨੂੰ ਜਾਂ ਗੁਰੂ ਦਸਵੇਂ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਦੇ। ਸੋ ਆ ਹੁਣ ਮੈਂ ਆ ਮੇਰਾ ਲੜਕਾ ਇਹਨੇ ਇੱਕ ਪੰਜ ਹਜ਼ਾਰ ਕਮੈਂਟਰੀ ਖੇਡ ਕਰਕੇ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਜੋ ਸ਼ੁਰੂ ਹੈ। ਸਾਰੇ ਨਗਰ ਦਾ ਭਾਈ ਧੰਨਵਾਦ, ਤੁਹਾਡੇ ਬੱਚੇ ਨੇ ਤੁਹਾਡੇ ਨਗਰ ਤੋਂ ਖਾ ਕੇ ਪਲੇ ਨੇ, ਬਹੁਤ ਧੰਨਵਾਦ ਹੈ। ਸੋ ਜਿਨ੍ਹਾਂ ਵੱਲ ਮੇਰੀ ਉਗਰਾਹੀ ਰਹਿੰਦੀ ਹੈ ਔਰ ਸੰਗ ਉਹਨਾਂ ਨੂੰ ਬੇਨਤੀ ਹੈ ਭਾਈ ਉਹ ਮੈਨੂੰ ਜ਼ਰੂਰ ਦੇ ਕੇ ਜਾਣ, ਕੋਈ ਘਰ ਰਹਿ ਨਾ ਜਾਵੇ। ਸੋ ਇੱਥੇ ਬਹੀ ਦੇ ਉੱਤੇ ਉਹਦਾ ਨਾਮ ਲਿਖਿਆ ਜਾਂਦਾ ਹੈ, ਜਿਨ੍ਹਾਂ ਨੇ ਮੇਰੇ ਲਈ ਉਹ ਮਾਇਆ ਭੇਜਣੀ ਹੈ। ਧੰਨਵਾਦ, ਕੋਈ ਗੱਲ ਨਹੀਂ, ਸ਼ਾਬਾਸ਼ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਸਾਡੇ ਬੰਨਿਓ, ਸਾਡੇ ਬਾਜੀਗਰਾਂ ਬੰਨਿਓ, ਖਿਡਾਰੀਆਂ ਬੰਨਿਓ ਹੱਥ ਜੋੜ ਕੇ ਬੇਨਤੀ ਹੈ, ਮੇਰਾ ਵੀਰ ਤੁਸੀਂ ਚੁੱਪ ਦਾ ਦਾਨ ਬਖਸ਼ੋ, ਕਿਉਂ ਇੱਧਰ ਤੁਸੀਂ ਰੌਲਾ ਪਾਈ ਗਏ, ਇੱਧਰ ਸਾਡੇ ਬਾਜੀਗਰ ਰੌਲਾ ਪਾਈ ਗਏ, ਫਿਰ ਗੱਲ ਨਹੀਂ ਸੁਣਨੀ ਹੈਗੀ। ਜਿੰਨਾ ਚਿਰ ਗੱਲ ਸਮਝ ਦੇ ਵਿੱਚ ਆਵੇ ਨਾ, ਉਹਨਾਂ ਚਿਰ ਗੱਲ ਕਰਨਾ ਖੇਡ ਕਰਨ ਦਾ ਪਤਾ ਨਹੀਂ ਲੱਗਦਾ। ਆ ਪਿੰਡ ਦੇ ਬਾਜੀਗਰਾਂ ਨੂੰ ਮੈਂ ਬੇਨਤੀ ਕਰਦਾ ਵੀ ਹੁਣ ਚੁੱਪ ਕਰਕੇ ਬਹਿ ਜਾਓ। ਜਿਹੜੇ ਬਾਹਰੋਂ ਸੱਦੇ ਆ ਵੀਰ, ਉਹਨਾਂ ਨੂੰ ਵੀ ਬੇਨਤੀ ਕਰਦਾ ਪੰਜ ਮਿੰਟ ਦਸ ਮਿੰਟ ਚੁੱਪ ਕਰਕੇ ਬਹਿ ਜਾਓ ਮੇਰਾ ਵੀਰ। ਅਸੀਂ ਵੀ ਬਹੁਤ ਖੇਡਾਂ ਕਰੀਆਂ ਪਹਿਲਾਂ, ਅਸੀਂ ਵੀ ਇਸ ਤਰ੍ਹਾਂ ਬਾਜ਼ੀਆਂ ਪਾਉਂਦੇ ਰਹੇ ਆ। ਚਰਨ ਸਿੰਘ ਮੇਰਾ ਤਾਇਆ ਜਿਹੜਾ ਚੜਾਈ ਕਰ ਗਿਆ, ਜੋਗਿੰਦਰ ਸਿੰਘ ਜਿਨ੍ਹਾਂ ਦਾ ਪਿੰਡ ਆ ਇਹ, ਮੈਂ ਉਹਨਾਂ ਦਾ ਪੋਤਾ ਜੀ। ਮੈਂ ਇੱਕ ਗੇਮ ਕਰਨੀ ਆ ਤੁਹਾਡੇ ਆਸਰੇ। ਲਓ ਜੀ, ਉੱਥੇ ਕੀ ਲਿਖਿਆ ਆ? ਪਿੰਡ ਦੇ ਬਾਜੀਗਰ ਨੂੰ ਫੜ ਕੇ ਫੜਾਓ ਯਾਰ, ਬਹਿ ਜਾ। ਉਹ ਦਾਤਾ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ? ਉਹ ਸਾਡੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ ਉਹ ਲੋਕੀ ਤੱਕਦੇ ਹੋਏ ਗੁਨਾਹ ਸਾਡੇ, ਤੇ ਅਸਾਂ ਤਾਂ ਤੱਕਦੇ ਰਹਿਮਤਾਂ ਤੇਰੀਆਂ ਨੂੰ। ਤੁਹਾਡੀ ਆਸ਼ੀਰਵਾਦ ਨਾਲ ਅਸੀਂ ਗਾਇਕੀ ਵੀ ਕਰਦੇ ਹਾਂ ਜੀ, ਥੋੜੀ ਸੰਗਤ ਦੇ ਆਸਰੇ ਨਾਲ। ਹੁਣ ਤਾਂ ਚਲੋ ਕੰਮ ਛੱਡਤਾ ਬਾਈਆਂ ਦਾ। ਹਾਂਜੀ, ਕੀ ਲਿਖਿਆ? ਉਹ ਮਾਂ ਹੁੰਦੀ ਆ ਮਾਂ ਉਹ ਦੁਨੀਆ ਵਾਲਿਓ, ਮਾਂ ਹੁੰਦੀ ਆ ਮਾਂ ਉਹ ਦੁਨੀਆ ਵਾਲਿਓ, ਤਾਲੀ ਮਾਰ ਕੇ। ਮਾਂ ਹੁੰਦੀ ਆ ਮਾਂ ਦੁਨੀਆ ਵਾਲਿਓ, ਮਾਂ ਹੁੰਦੀ ਆ ਮਾਂ ਦੁਨੀਆ ਵਾਲਿਓ। ਮਾਂ ਦੀ ਪੂਜਾ ਏ ਰੱਬ ਦੀ ਪੂਜਾ, ਰੱਬ ਤਾਂ ਮਾਂ ਦਾ ਰੂਪ ਹੈ ਦੂਜਾ। ਏ ਕੋਈ ਨਹੀਂ ਫੜਦਾ, ਕੋਈ ਨਹੀਂ ਫੜਦਾ ਉਹ ਦੁਨੀਆ ਵਾਲਿਓ।